ਹੈਗਾ ਜੀ ਇੱਕ ਹੈਗਾ ਬਾਹਲੀ ਫਰਮਾਇਸ਼ ਹੈ, ਪੱਲੇਦਾਰਾਂ ਬੋਲਣਾ ਅਸਾਂ ਨੀਂ ਤੇਰੇ ਨਾਲ। ਬੜੀ ਦੇਰ ਦੀ ਫਿਲਮ ਭਰਾ ਮੇਰੇ ਕਾਫੀ ਦੇਰ ਤੋਂ ਵੀ ਅੱਜ ਕੱਲ੍ਹ ਲਾ ਦਿਓ ਕੋਈ ਨਹੀਂ ਇਤਨਾ। ਪੱਲੇਦਾਰਾਂ ਬੋਲਣਾ ਅਸਾਂ ਨੀਂ ਤੇਰੇ ਨਾਲ।
ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨੀ ਖਿਆਲ। ਹੋ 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 ਹੋ। ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨੀ ਖਿਆਲ। ਵੇ ਪੱਲੇਦਾਰਾ ਪੱਲੇਦਾਰਾ ਓ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਹਾਏ ਹਾਏ ਓ ਬੱਲੇ,
ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਉਹ ਦਿਲ ਨੂੰ ਟਿਕਾਣੇ ਰੱਖ ਕਾਹਦੇ ਤੋਂ ਡਲਾਉਂਦੀ, ਤੇਰਾ ਬਿੰਦ ਵੀ ਨੀ ਭੁੱਲਦਾ ਖਿਆਲ। ਦਿਲ ਨੂੰ ਟਿਕਾਣੇ ਰੱਖ ਕਾਹਦੇ ਤੋਂ ਡਲਾਉਂਦੀ। ਸਾਡੇ ਸਤਿਕਾਰਯੋਗ ਸਾਡੇ ਵੱਡੇ ਵੀਰ ਬੱਬੂ ਚਮਕੀਲਾ ਜੀ, ਬਾਬਾ ਜੀ ਆ ਜਾਓ ਉੱਪਰ ਦੀ, ਆ ਜਾਓ ਉੱਧਰ ਦੀ, ਐਂ ਦੀ ਆ ਜਾਓ ਨਾ, ਆ ਕੇ ਸਿਰ ਤੇ ਹੱਥ ਰੱਖੋਗੇ ਫੇਰ ਸਵਾਦ ਜਾਊ। ਕੋਈ ਨਹੀਂ ਹੈਗੀਆਂ ਪੌੜੀਆਂ, ਉਹ ਵੀ ਸਾਹਮਣੇ ਪੌੜੀਆਂ ਉੱਧਰ ਦਿਲ ਕੇ ਆ ਜਾਓ। ਚਮਕੀਲਾ ਸਾਹਿਬ ਦੇ ਓਰੀਜਨਲ ਸ਼ਾਗਿਰਦ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਉਹਨਾਂ ਦੀ ਸੇਵਾ ਕਰਨ ਦਾ, ਉਹਨਾਂ ਨੂੰ ਰੋਟੀ ਪਾਣੀ ਫੜਾਉਣ ਦਾ, ਬਣਾਉਣ ਦਾ, ਪਕਾਉਣ ਦਾ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਹਸਤੀ ਹੈ ਬੱਬੂ ਜੀ ਆਏ ਨੇ, ਸੁਣਨਾ ਜਰਾ। ਉਹ ਦਿਲ ਨੂੰ ਟਿਕਾਣੇ ਰੱਖ ਕਾਹਦੇ ਤੋਂ ਡਲਾਉਂਦੀ, ਤੇਰਾ ਬਿੰਦ ਵੀ ਨੀ ਭੁੱਲਦਾ ਖਿਆਲ। ਨੀ ਮੈਂ ਜੱਜ ਨੇ, ਮੈਂ ਜੱਜ ਨੇ, ਮੈਂ ਜੱਜ ਨੇ, ਔਖੀ ਸੌਖੀ ਕੱਟ ਦੇਣ ਚਾਰ। ਨੀ ਮੈਂ ਜੱਜ ਨੇ, ਔਖੀ ਸੌਖੀ ਕੱਟ ਦੇਣ ਚਾਰ। ਨੀ ਮੈਂ ਜੱਜ ਨੇ, ਔਖੀ ਸੌਖੀ ਕੱਟ ਦੇਣ ਚਾਰ।
ਹਰ ਵੇਲੇ ਮੁਖਰੇ ਤੋਂ ਬੁੱਝੀ ਅੱਜ ਰਾਗ ਵਾਂਗੂ ਹੋ ਗਿਆ ਜਦੋਂ ਦਾ ਮੈਥੋਂ ਵੱਖ ਵੇ, ਹੋ ਗਿਆ ਜਦੋਂ ਦਾ ਮੈਥੋਂ ਵੱਖ ਵੇ। ਮਿੱਠੀ ਮਿੱਠੀ ਠੰਡ ਲੱਗੇ ਕੱਲੀ ਨੂੰ ਰਜਾਈ ਵਿੱਚ, ਲੱਗੇ ਮੇਰੀ ਚੰਦਰੀ ਨਾ ਅੱਖ ਵੇ, ਲੱਗੇ ਮੇਰੀ ਚੰਦਰੀ ਨਾ ਅੱਖ ਵੇ। ਭੈਣ ਜੱਤ ਕਾਲ ਰਹਿੰਦੀ ਤੱਕਦੀ ਦਲੀ ਚਵਲ ਆਊ ਅੱਜ ਮੇਰਾ ਸਰਦਾਰ। ਵੇ ਪੱਲੇਦਾਰਾ ਪੱਲੇਦਾਰਾ ਓ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਹਾਏ ਹਾਏ ਓ ਬੱਲੇ,
ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਉਹ ਦਿਲ ਨੂੰ ਟਿਕਾਣੇ ਰੱਖ। ਆਓ ਜਿੰਨੇ ਦਿਨ ਹੁੰਦਾ ਸਾਨੂੰ ਸੀਜ਼ਨ ਦਾ ਜ਼ੋਰ, ਕਦੇ ਸੋਹਣੀਏ ਸਬੱਬ ਨਾਲ ਨਹਾਈਦਾ, ਸੋਹਣੀਏ ਸਬੱਬ ਨਾਲ ਨਹਾਈਦਾ। ਜਿੱਦਣ ਕਿਤੇ ਵੀ ਮਿਲੇ ਨਹਾਉਣ ਦਾ ਟਾਈਮ, ਵਾੜੇ ਲਿਬੜੇ ਰਜਾਈਆਂ ਵਿੱਚ ਜਾਈਦਾ, ਲਿਬੜੇ ਰਜਾਈਆਂ ਵਿੱਚ ਜਾਈਦਾ। ਇੱਕ ਦੂਜੇ ਤਾਈਂ ਭੈੜੇ ਚੰਦਰੇ ਮਖੌਲ ਕਰ, ਅਸੀਂ ਤਾਂ ਵਕਤ ਲੈਂਦੇ ਸਾਰ ਨਹੀਂ ਮਜਾਜਣੇ। ਧੰਨਵਾਦ ਜੀ ਸਾਡੇ ਸਤਿਕਾਰਯੋਗ ਚਮਕੀਲਾ ਸਾਹਿਬ ਜੀਆਂ ਦੇ ਲਾਡਲੇ ਸ਼ਾਗਿਰਦ ਬੱਬੂ ਚਮਕੀਲਾ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਪ੍ਰਧਾਨ ਜੀ? ਉਹਦੇ ਨਾਲ ਟਿੰਕਾ ਪ੍ਰਧਾਨ ਜੀ, ਰਿੰਕਾ ਪ੍ਰਧਾਨ ਜੀ ਵਾਲਮੀਕ ਕਮੇਟੀ ਦੇ, ਚੀਮਾ ਸਰਪੰਚ ਬਰਨਾਲਾ, ਓਏ ਬਹੁਤ ਬਲਵਿੰਦਰ ਜੀ, ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਉਹ ਬਹੁਤ ਸਾਰਾ ਮਾਣ ਕਰਦੇ ਨੇ। ਇਹ ਸਾਡੇ ਭਰਾ ਨੇ ਜੀ।
ਰੌਣਕ ਸਰਪੰਚ ਸਾਹਿਬ, ਉਹ ਵੀ ਬਹੁਤ ਸਾਰਾ ਮਾਣ। ਜੀ ਆਇਆਂ ਨੂੰ, ਜੀ ਆਇਆਂ ਨੂੰ ਸਾਰੀ ਟੀਮ ਦਾ ਧੰਨਵਾਦ, ਧੰਨਵਾਦ, ਧੰਨਵਾਦ।
ਕੋਠੇ ਦੇ ਕੋਲੋਂ ਕਿਤੇ ਨੂੰ ਵੇਖ ਲਿਆ ਕਰੋ ਚੰਨਾ, ਮੰਡੀ ਦੇ ਗਵਾਂਢ ਪਾ ਦੇ ਘਰ ਵੇ, ਮੰਡੀ ਦੇ ਗਵਾਂਢ ਪਾ ਦੇ ਘਰ ਵੇ। ਆਸਾ ਪਾਸਾ ਮੰਡੀ ਵਿੱਚੋਂ ਕਰਕੇ ਰੋਜ਼ਾਨਾ ਮਿਲ ਮਿਲ ਕੇ ਜ਼ਰੂਰ ਜਾਇਆ ਕਰ ਵੇ, ਮਿਲ ਕੇ ਜ਼ਰੂਰ ਜਾਇਆ ਕਰ ਵੇ। ਤੂੰ ਤਾਂ ਚੰਨਾ ਕਿੰਨੇ ਕਿੰਨੇ ਦਿਨ ਘਰ ਆਉਂਦਾ ਨੀ ਗਾ, ਸਾਡਾ ਤੇਰੇ ਬਿਨਾਂ ਮੰਦਾ ਹਾਲ ਵੇ। ਪੱਲੇਦਾਰਾ, ਪੱਲੇਦਾਰਾ, ਉਹ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ ਵੇ, ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਉਹ ਲਾ ਦੂੰਗਾ ਉਹ ਲਾਂਭੇ ਤੇਰੇ ਸਾਰੇ ਗੋਲ ਗੱਪੀਏ, ਤੂੰ ਦਿਲ ਨੂੰ ਟਿਕਾਣੇ ਜਿਹੀ ਰੱਖਣੀ, ਦਿਲ ਨੂੰ ਟਿਕਾਣੇ ਜਿਹੀ ਰੱਖਣੀ। ਮੰਡੀ ਚੋਰ ਕਾਨੇ ਤੇਰੇ ਢੋਲ ਨੇ ਤਾਂ ਹੱਲੇ ਤੱਕ ਕਿਤੋਂ ਵੀ ਕਹਾਇਆ ਨਹੀਂ ਉਹ ਕੱਟਣੀ, ਕਿਤੋਂ ਵੀ ਕਹਾਇਆ ਨਹੀਂ ਉਹ ਕੱਟਣੀ। ਓਏ ਲਾ ਕੇ ਅਣਖੀਲੇ ਦੀਆਂ ਰੀਲਾਂ ਜਦੋਂ ਜਿਹਦੀ, ਲਾ ਕੇ ਅਣਖੀਲੇ ਦੀਆਂ ਰੀਲਾਂ ਜਦੋਂ ਜਿਹਦੀ, ਰੱਖਦੇ ਆ ਗਰਮ ਬਾਜ਼ਾਰ ਨੀ ਮਜਾਜਣੇ, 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 ਔਖੀ ਸੌਖੀ ਕੱਟ ਦੇਣ ਚਾਰ।
ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ,
ਨੀ ਮਜਾਜਣੇ ਤੂੰ ਔਖੀ ਸੌਖੀ ਕੱਟ ਦੇਣ ਚਾਰ।
ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਨੀ ਮਜਾਜਣੇ ਤੂੰ ਔਖੀ ਸੌਖੀ ਕੱਟ ਦੇਣ ਚਾਰ। ਹਾਂ, ਕੋਈ ਗਲਤੀ ਹੋਈ ਮਾਫ ਕਰਿਓ, ਚੰਗਾ ਲੱਗਿਆ ਤਾਂ ਯਾਦ ਰੱਖਿਓ। ਇੱਕ ਤਾੜੀ ਚਮਕੀਲਾ ਸਾਹਿਬ ਦੇ ਨਾਂ ਦੀ। ਬਾਈ ਬਹੁਤ ਵਧੀਆ ਕਲਾਕਾਰ ਨੇ ਜਿਨ੍ਹਾਂ ਨੇ ਸਾਡੇ ਤੋਂ ਬਾਅਦ ਮੇਰੇ ਸ਼ੋ ਕਰਦੀ ਜੀ ਸਮਾਪਤੀ।